ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਖੇਤੀ ਡਾਕਟਰ ਚੈਨਲ ਤੇ, YouTube channel ਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਝੋਨਾ ਲਗਭਗ ਥੋੜ੍ਹਾ ਥੋੜ੍ਹਾ ਕਿਤੇ ਕਿਤੇ ਨਿਸਾਰਾ ਨਿਕਲ ਰਿਹਾ। ਇਹ ਇੱਕ ਸੌ ਛੱਬੀ ਦਾ ਖੇਤ ਹੈ ਜੀ, ਇੱਕ ਸੌ ਛੱਬੀ ਵੈਰਾਈਟੀ ਦਾ ਖੇਤ ਆ। ਦੇਖੋ ਸਾਹਮਣੇ ਕਿਤੇ ਕਿਤੇ ਵੱਧ ਵੀ ਨਿਸਾਰਾ ਹੋ ਸਕਦਾ, ਕਿਤੇ ਕਿਤੇ ਥੋੜ੍ਹਾ ਥੋੜ੍ਹਾ ਨਿਕਲ ਨਿਕਲ ਰਿਹਾ। ਠੀਕ ਹੈ ਜੀ, ਇਹ ਬਿਲਕੁਲ ਰਾਈਟ ਟਾਈਮ ਹੈ ਸਪਰੇਅ ਕਰਨ ਦਾ ਇਹਨੂੰ। ਤਾਂ ਸਪਰੇਅ ਜਿਹੜੀ ਕਰਨੀ ਆ ਉਹ ਦੋ ਤੋਂ ਤਿੰਨ ਦਵਾਈਆਂ ਰਲਾ ਕੇ ਕਰ ਸਕਦੇ ਹਾਂ ਆਪਾਂ। ਇੱਕ ਤੇ ਪੱਤਾ ਲਪੇਟ ਢਿੱਡ ਵਾਸਤੇ ਤੇ ਜਾਂ ਗੋਭ ਦੀ ਸੁੰਡੀ ਵਾਸਤੇ, ਠੀਕ ਹੈ ਜੀ। ਦੂਸਰੀ ਸਪਰੇਅ ਕਰ ਸਕਦੇ ਹਾਂ ਆਪਾਂ ਸ਼ੀਥ ਬਲਾਈਟ ਵਾਸਤੇ ਤੇ ਦਾਣੇ ਦੀ ਚਮਕ ਵਾਸਤੇ। ਤੀਸਰੀ ਸਪਰੇਅ ਕਰਨੀ ਆ ਆਪਾਂ ਕਾਲੇ ਤੇਲੇ ਵਾਸਤੇ। ਹਾਂ, ਫਿਲਹਾਲ ਤੇ ਦੇਖੋ ਤੇਲਾ ਹੈ ਨਹੀਂ, ਪਰ ਕੱਲ੍ਹ ਆ ਵੀ ਸਕਦਾ। ਉਹਦੇ ਵਾਸਤੇ ਤੁਸੀਂ ਅਗਾਊਂ ਜਿਹੜਾ ਹੈ ਪ੍ਰਬੰਧ ਕਰ ਕਰਕੇ ਰੱਖੋ ਤੁਸੀਂ, ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਜਿਵੇਂ ਤੇਲੇ ਵਾਸਤੇ ਤੁਸੀਂ ਸਾਡੀ ਸਮਿਥ ਐਂਡ ਸਮਿਥ ਕੈਮੀਕਲਸ the rare ਆਉਂਦੀ ਆ, ਰੇਅਰ ਜਿਹੜੀ ਇੱਕ ਸੌ ਵੀਹ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ ਇਹਦੀ ਵਰਤੋਂ ਕਰਨੀ ਆ। ਇਹ ਕਾਲਾ ਤੇਲਾ, ਹਰਾ ਤੇਲਾ, ਭੂਰਾ ਤੇਲਾ, ਹਰ ਤਰ੍ਹਾਂ ਦਾ ਤੇਲਾ ਜਿਹੜਾ ਹੈ ਮਾਰਨ 'ਚ ਸਕਸ਼ਮ ਆ। ਤੇ ਜੇਕਰ ਗੱਲ ਕਰੀਏ ਆਪਣਾ ਸ਼ੀਥ ਬਲਾਈਟ ਦੇ ਦਾਣੇ ਦੀ ਚਮਕ ਦੀ, ਉਹਦੇ ਵਾਸਤੇ ਆਪਣੀ ਕ੍ਰੋਕੋਡਾਈਲ ਕੰਪ ਦਵਾਈ ਆਉਂਦੀ ਆ ਸਮਿਥ ਐਂਡ ਸਮਿਥ ਕੈਮੀਕਲਸ the crocodile. Crocodile ਤੇ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਵਰਤੋਂ ਕਰਨੀ ਹੈ। ਜਿੱਥੇ ਤੁਸੀਂ ਇਹਦੀ ਵਰਤੋਂ ਕਰਨੀ ਹੈ ਬਿਲਕੁਲ ਨਿਸਾਰੇ ਕੰਢੇ ਦੇ, ਬਿਲਕੁਲ ਜਿੱਦਾਂ ਹੁਣ ਖੇਤ ਸਾਹਮਣੇ ਆ, ਇਹ ਬਿਲਕੁਲ ਰਾਈਟ ਟਾਈਮ ਹੈ ਸਪਰੇਅ ਕਰਨ ਦਾ, ਠੀਕ ਹੈ ਜੀ। ਤੇ ਨਾਲ ਪੱਤਾ ਲਪੇਟ ਗੋਭ ਦੀ ਸੁੰਡੀ ਵਾਸਤੇ ਜਾਂ ਢਿੱਡ ਵਾਸਤੇ ਤੁਸੀਂ ਬਾਈਫੈਂਥਰਿਨ ਵੀ ਪਾ ਸਕਦੇ ਹੋ ਜਾਂ ਫਿਰ ਤੁਸੀਂ ਹੈਲੋ ਸਮਿਥ ਵੀ ਪਾ ਸਕਦੇ ਹੋ, ਠੀਕ ਹੈ ਜੀ। ਹੈਲੋ ਸਮਿਥ ਜੇ ਪਾਉਂਦੇ ਤੇ ਉਹ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਪਏਗੀ। ਉਹ ਪੱਤਾ ਲਪੇਟ ਤੇ ਢਿੱਡ ਦੇ ਨਾਲ ਗੋਭ ਦੀ ਸੁੰਡੀ ਤਿੰਨੇ ਚੀਜ਼ਾਂ ਦਾ ਮਸਲਾ ਹੱਲ ਕਰੇਗੀ। ਤੇ ਜੇਕਰ ਆਪਣਾ ਬ੍ਰਿਗੇਡੀਅਰ ਵਾਲਾ ਟੈਕਨੀਕਲ ਪਾਉਂਦੇ, ਬਾਈਫੈਂਥਰਿਨ ਜਿਹ 'ਚ ਦਵਾਈ ਹੁੰਦੀ ਆ, ਉਹ ਵੀ ਤੁਸੀਂ ਪਾ ਸਕਦੇ ਹੋ। ਉਹ ਲੀਟਰ ਜਿਹੜਾ ਤਿੰਨਾਂ ਕਿੱਲਿਆਂ ਵਿੱਚ ਤੁਸੀਂ ਪਾਉਣਾ ਹੈ। ਤੇ ਸਪਰੇਅ ਦੇ ਵਿੱਚ ਪਾਣੀ ਘੱਟ ਤੋਂ ਘੱਟ ਡੇਢ ਸੌ ਲੀਟਰ ਕਿੱਲੇ ਦਾ ਲਗਾਉਣਾ ਚਾਹੀਦਾ। ਜਿੰਨਾ ਪਾਣੀ ਵਧੇਰੇ ਲਗਾਓਗੇ, ਦਵਾਈਆਂ ਦਾ ਰਿਜ਼ਲਟ ਉਨਾ ਹੀ ਵੱਧ ਆਏਗਾ। ਤੇ ਜਦੋਂ ਸਪਰੇਅ ਕਰਨੀ ਆ ਤੇ ਕੋਸ਼ਿਸ਼ ਕਰਨੀ ਹੈ ਕਿ ਸ਼ਾਮ ਦੇ ਟਾਈਮ ਸਪਰੇਅ ਕੀਤੀ ਜਾਵੇ, ਠੰਡੇ ਮੌਸਮ 'ਚ ਸਪਰੇਅ ਕੀਤੀ ਜਾਵੇ ਤੇ ਪਾਣੀ ਡੇਢ ਸੌ ਲੀਟਰ ਕਿੱਲੇ ਦਾ ਲੱਗੇ। ਤੇ ਜਿਹੜੇ ਘੋਲ ਬਣਾਉਣੇ ਆ ਉਹ ਜ਼ਿਮੀਂਦਾਰ ਧਿਆਨ ਦੇਣ ਕਿ ਘੋਲ ਜਿਹੜੇ ਆ ਤਿੰਨਾਂ ਦਵਾਈਆਂ ਦੇ ਅੱਡੋ ਅੱਡ ਬਣਾਉਣੇ, ਇਕੱਠਾ ਨਹੀਂ ਬਣਾਉਣਾ, ਠੀਕ ਹੈ ਜੀ। ਕੱਲ੍ਹ ਘੋਲ ਅੱਡੋ ਅੱਡ ਬਣਾ ਕੇ ਸਪਰੇਅ ਇਕੱਠੀ ਹੋ ਸਕਦੀ ਆ। ਪਾਣੀ ਡੇਢ ਸੌ ਲੀਟਰ ਘੱਟੋ ਘੱਟ ਲੱਗਣਾ ਚਾਹੀਦਾ। ਪੰਪ ਜਿਹੜਾ ਮਰਜ਼ੀ ਵਰਤੋ, ਤੁਹਾਡੀ ਮਰਜ਼ੀ ਆ, ਭਾਵੇਂ ਟਰੈਕਟਰ ਵਾਲਾ ਵਰਤ ਲਓ, ਪਰ ਜਦੋਂ ਨਿਸਾਰੇ ਦੇ ਅੱਜ ਲਗਭਗ ਫਸਲ ਤੇ ਟਰੈਕਟਰ ਵਾਲੇ ਕੋਸ਼ਿਸ਼ ਕਰੇ ਕੋ ਨਾ ਵਰਤੋ, ਕਿਉਂਕਿ ਉਹਨਾਂ ਨਾਲੀ ਟੁੱਟਦੀ ਆ, ਨਾਲੀ ਟੁੱਟਣ ਦਾ ਜ਼ਿਆਦਾ ਡਰ ਰਹਿੰਦਾ। ਪੱਚੀ ਲੀਟਰ ਵਾਲਾ ਸਭ ਪੰਪ ਆਉਂਦਾ, ਉਹ ਵਰਤ ਸਕਦੇ ਹੋ, ਜਾਂ ਪੰਦਰਾਂ ਲੀਟਰ ਵਾਲਾ ਪੰਪ ਆਉਂਦਾ, ਉਹ ਵਰਤ ਸਕਦੇ ਹੋ, ਠੀਕ ਹੈ ਜੀ। ਪੱਚੀ ਲੀਟਰ ਵਾਲਾ ਤੇ ਛੇ ਪੰਪ ਕਿੱਲੇ ਦੇ ਲੱਗਣੇ ਆ। ਜੇ ਹੱਥ ਵਾਲਾ ਪੰਪ ਵਰਤੋਗੇ ਤੇ ਉਹਦੇ ਨਾਲ ਦਸ ਪੰਪ ਜਿਹੜੀ ਕਿੱਲੇ ਦੇ ਪ੍ਰਤੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਲੱਗਣਗੇ, ਠੀਕ ਹੈ ਜੀ। ਤੇ ਜਿੱਥੇ ਕਿਤੇ ਨਿਸਾਰਾ ਕਿਤੇ ਕਿਸੇ ਜ਼ਿਮੀਂਦਾਰ ਦੇ ਕਿਸੇ ਇੱਕ ਸੌ ਛੱਬੀ ਜਾਂ ਕਿਸੇ ਹੋਰ ਵੈਰਾਈਟੀ ਦਾ ਨਿਕਲ ਰਿਹਾ ਤੇ ਉੱਥੇ ਤੁਸੀਂ ਇਹਦੀ ਸਪਰੇਅ ਜਿਹੜੀ ਉਹ ਕਰ ਸਕਦੇ ਹੋ। ਧੰਨਵਾਦ ਜੀ।